ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਇਹ ਵੀਡੀਓ ਸੁਣਾਉਣਾ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਪਹਿਲਾਂ ਵੀਡੀਓ ਸੁਣੋ।
ਹਮਲਾ ਜਿਹੜਾ ਅਟੈਕ ਆ, ਉਹ ਸਾਡੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਹੋਇਆ, ਅਕਾਲ ਤਖਤ ਸਾਹਿਬ ਦੇ ਬਾਹਰ ਹੋਇਆ, ਉਹ ਬਹੁਤ ਹੀ ਨਿੰਦਣਯੋਗ ਆ। ਉਹ ਜਗ੍ਹਾ ਹੈ, ਉਹ ਪਵਿੱਤਰ ਜਗ੍ਹਾ ਹੈ, ਉਹ ਬਹੁਤ ਮਾੜੀ ਗੱਲ ਆ। ਪਰ ਮੈਂ ਤੁਸੀਂ ਹੁਣ ਮੈਂ ਕਈ ਦਿਨ ਦਾ ਮੈਂ ਤਾਂ ਹੀ ਇਸ ਗੱਲ ਤੇ ਬੋਲ ਨਹੀਂ ਰਿਹਾ ਸੀ, ਪਰ ਤੁਸੀਂ ਮੀਡੀਆ ਇਸ ਗੱਲ ਤੇ ਜ਼ਰੂਰ ਮੈਨੂੰ ਬਾਰ-ਬਾਰ ਪੁੱਛ ਰਹੇ ਆ ਤੇ ਮੈਂ ਅੱਜ ਜ਼ਰੂਰ ਬੋਲਣਾ ਚਾਹੁੰਦਾ ਤੁਹਾਡੇ ਮੂਹਰੇ। ਦੇਖੋ, ਸੁਖਬੀਰ ਸਿੰਘ ਬਾਦਲ, ਮੈਂ ਮੰਨਦਾ ਉਹਨਾਂ ਦੇ ਉੱਤੇ ਜਿਹੜਾ ਇਹ ਹਮਲਾ ਹੈ ਜਿਹੜਾ ਕਿਉਂ ਹੋਇਆ। ਸੁਖਬੀਰ ਸਿੰਘ ਬਾਦਲ ਤੇ ਹਮਲਾ ਉਦੋਂ ਹੋਇਆ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉਹਨਾਂ ਨੇ ਕੀਤੀ, ਮੰਨਿਆ ਅਕਾਲ ਤਖਤ ਸਾਹਿਬ ਮੂਹਰੇ ਤੇ ਜਥੇਦਾਰ ਸਾਹਿਬਾਨਾਂ ਦੇ ਮੂਹਰੇ ਇਹ ਕਮਿਟ ਕੀਤਾ, ਮੰਨਿਆ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਸੀਂ ਕੀਤੀ ਆ। ਹਾਂ ਤੇ ਨਾ ਜਵਾਬ ਚ ਉਹਨਾਂ ਨੇ ਹਾਂ ਦਿੱਤਾ। ਫਿਰ ਜਿਹੜੇ ਸਤਿਕਾਰਯੋਗ ਚੌੜਾ ਸਾਹਿਬ ਨੇ, ਜਿਹੜੇ ਨਰਾਇਣ ਸਿੰਘ ਚੌੜਾ ਨੇ, ਜਿਹੜੀ ਬੜੀ 70 ਕੁ ਸਾਲ ਦੀ ਉਹਨਾਂ ਦੀ ਉਮਰ ਆ, ਪਿੱਛੇ ਉਹਨਾਂ ਦੀ ਬਜ਼ੁਰਗ ਧਰਮ ਪਤਨੀ ਵੀ ਆ, ਉਹਨਾਂ ਦਾ ਪਰਿਵਾਰ ਆ। ਤੇ ਜਦੋਂ ਇਹ ਗੱਲ ਜਿਹੜੀ ਹੋਈ ਆ, ਇਹ ਉਹਨਾਂ ਨੇ ਕੋਈ ਨਿੱਜੀ ਆਪਣੇ ਲਈ ਨਹੀਂ ਕੋਈ ਕੀਤੀ, ਉਹਨਾਂ ਨੇ ਕੋਈ ਨਿੱਜੀ ਉਹਨਾਂ ਦਾ ਵੈਰ ਵਿਰੋਧ ਨਹੀਂ ਸੀ ਸੁਖਬੀਰ ਸਿੰਘ ਬਾਦਲ ਹੋਣਾਂ ਨਾਲ। ਉਹਨਾਂ ਦਾ ਸਿਰਫ ਭਾਵਨਾ ਚ ਆ ਕੇ ਜਿਹੜੇ ਇੱਕ ਸਿੱਖ ਪੰਥ ਦੇ ਵਿੱਚ ਸਿੱਖਾਂ ਲਈ ਜਾਂ ਸਭ ਲਈ ਜਿਹੜੇ ਮੰਨਦੇ ਆ, ਉਦੋਂ ਵੱਡਾ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਤਾਂ ਕੁਛ ਹੈ ਨਹੀਂ। ਉਹਨਾਂ ਨੇ ਜਦੋਂ ਦੇਖਿਆ ਵੀ ਇਹ ਗੁਰੂ ਗ੍ਰੰਥ ਸਾਹਿਬ ਤੇ ਇਹਨਾਂ ਨੇ ਬੇਅਦਬੀ ਕਰਾਈ ਆ, ਤਾਂ ਉਹ ਭਾਵਨਾ ਦੇ ਵਿੱਚ ਆ ਕੇ, ਉਹ ਭਾਵਨਾ ਦੇ ਵਹਿ ਕੇ ਵਿੱਚ ਉਹਨਾਂ ਨੇ ਇਹ ਗੋਲੀ ਜਿਹੜੀ ਚਲਾਈ। ਤੇ ਪਰ ਗੋਲੀ ਵੀ ਚਲਾਈ, ਗੋਲੀ ਕਿਹੜਾ ਉਹਨਾਂ ਦੇ ਕਿਤੇ ਵੱਜੀ ਵੀ ਨਹੀਂ ਗਈ, ਗੋਲੀ ਤਾਂ ਕੰਧ 'ਚ ਵੱਜੀ ਹੈ। ਤੇ ਮੈਂ ਸਮਝਦਾ ਜਿਵੇਂ ਉਹ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਜੀ ਜਿਹੜੇ ਸ਼ਹੀਦ ਹੋਏ ਮੁੱਖ ਮੰਤਰੀ, ਉਹਨਾਂ ਦੇ ਬਾਰੇ ਉਹ ਹਮੇਸ਼ਾ ਗੱਲ ਕਰਦੇ ਰਹੇ ਵੀ ਭਾਵਨਾ 'ਚ ਬਹਿ ਕੇ ਉਹਨਾਂ ਨੇ ਕੋਈ ਪਰਸਨਲ ਨਹੀਂ ਸੀ ਉਹਨਾਂ ਦਾ, ਰਾਜੋਆਣੇ ਹੋਣਾਂ ਦਾ ਜਾਂ ਜਿੰਨੇ ਵੀ ਬੰਦੇ ਆ, ਵੀ ਉਹਨਾਂ ਨੇ ਭਾਵਨਾ 'ਚ ਬਹਿ ਕੇ ਇਹ ਕੰਮ ਕੀਤਾ। ਉਹਨਾਂ ਨੂੰ ਸੁਪਰੀਮ ਕੋਰਟ ਤੱਕ ਉਹਦੇ ਵਿੱਚ ਚਾਹੇ ਜਥੇਦਾਰ ਸਾਹਿਬਾਨ ਹੋਣ, ਚਾਹੇ ਸਾਡੇ ਸੁਖਬੀਰ ਸਿੰਘ ਬਾਦਲ ਸਾਹਿਬ ਹੋਣ, ਚਾਹੇ ਮਜੀਠੀਆ ਸਾਹਿਬ ਹੋਣ, ਚਾਹੇ ਬੀਬੀ ਹਰਸਿਮਰਤ ਕੌਰ ਹੋਣ, ਚਾਹੇ ਸਾਰਾ ਅਕਾਲੀ ਦਲ ਹੋਵੇ, ਹਮੇਸ਼ਾ ਕਹਿੰਦੇ ਰਹੇ ਆ ਵੀ ਉਹ ਭਾਵਨਾ 'ਚ ਆ ਕੇ ਉਹਨਾਂ ਨੇ ਇਹ ਗੱਲ ਕੀਤੀ। ਪਰ ਮੈਂ ਆਪਦੀ ਗੱਲ ਕਰਾਂ, ਜੇ ਅਸੀਂ ਵੀ ਬਹੁਤ ਛੋਟੀ ਉਮਰ ਸੀ, ਮੈਂ ਸੁਖਬੀਰ ਸਿੰਘ ਬਾਦਲ ਦੇ ਬੱਚੇ ਆ ਨਾ, ਬੇਟੀਆਂ ਏ, ਬੇਟਾ ਏ, ਅਸੀਂ ਵੀ ਉਸ ਵੇਲੇ ਬਹੁਤ ਇਸ ਜਵਾਨ ਯੰਗ ਉਮਰ ਸੀਗੇ, ਮਨ 'ਚ ਗੁੱਸਾ ਸੀ। ਕਿਉਂ? ਕਿਉਂਕਿ ਉਹ ਬੰਬ ਦੇ ਨਾਲ ਇਕੱਲੇ ਸਰਦਾਰ ਬੇਅੰਤ ਸਿੰਘ ਨਹੀਂ, ਨਾਲ 17 ਬੰਦੇ ਹੋਰ ਸ਼ਹੀਦ ਹੋਏ ਸੀ, ਬੰਬ ਨਾਲ ਉੜੇ ਸੀ, ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਸੀ, ਕਿਸੇ ਦੇ ਸਾਲ ਦਾ ਸੀ, ਕਿਸੇ ਦਾ ਨਵਾਂ ਵਿਆਹ ਹੋਇਆ ਸੀ। ਉਹ ਬੰਦੇ 17 ਨਾਲ ਹੋਰ ਸ਼ਹੀਦ ਹੋਏ ਸੀ, ਉਹ ਪਰਿਵਾਰਾਂ ਦੇ ਵੀ ਸਾਡੇ ਤੇ ਜ਼ਿੰਮੇਵਾਰੀ ਸੀ ਤੇ ਅਸੀਂ ਇਸ ਕਰਕੇ ਇਹ ਗੱਲਾਂ ਬਾਰ-ਬਾਰ ਕਰਦੇ ਸੀ। ਪਰ ਇਹ ਕਹਿੰਦੇ ਸੀ ਵੀ ਨਹੀਂ, ਨਿੱਜੀ ਨਹੀਂ ਕੀਤਾ, ਉਹ ਰਾਜੋਆਣਾ ਨੇ ਨਾ ਭਾਵਨਾ 'ਚ ਬਹਿ ਕੇ ਜਾਂ ਦੂਜਿਆਂ ਨੇ ਭਾਵਨਾ 'ਚ ਬਹਿ ਕੇ ਇਹ ਕੰਮ ਕੀਤਾ ਹੈ। ਉਹਨਾਂ ਦੇ ਸਾਰੇ ਅਸੀਂ ਇਕੱਠੇ ਤੁਹਾਡੇ ਮੂਹਰੇ ਹੀ ਪਿਛਲੇ ਦਿਨਾਂ ਤੋਂ ਵੀ ਠੀਕ ਆ, ਜੇ ਉਹਨਾਂ ਨੇ ਇਸ ਭਾਵਨਾ 'ਚ, ਜੇ ਤੁਸੀਂ ਜਿਹੜੀਆਂ ਗੱਲਾਂ ਕਰਦੇ ਹੋ, ਸਾਨੂੰ ਤਾਂ ਪਤਾ ਹੈ ਵੀ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਨੇ ਪੰਜਾਬ ਨੂੰ ਬਚਾਉਣ ਖਾਤਰ, ਟੈਰਰਿਜ਼ਮ ਨੂੰ ਖਤਮ ਕਰਨ।
ਇਹ ਗੱਲ ਸੁਣ ਲਈ। ਬੇਸ਼ੱਕ ਗੱਲ ਇਹ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਕਿਸ ਵਿਸ਼ੇ ਤੇ ਕਹਿੰਦਾ ਗਾ, ਪਰ ਇਹਦੀ ਗੱਲ ਇਹ ਸੱਚੀ ਵੀ ਆ, ਹਕੀਕਤ ਵੀ ਆ। ਤੇ ਜਿਸ ਤਰ੍ਹਾਂ ਨੇ ਕਿਹਾ ਗਾ, ਇਹਨੇ ਆਪਣੇ ਦਾਦੇ ਨੂੰ ਸ਼ਹੀਦ ਆਜ਼ਮ, ਚਾਹੇ ਜੋ ਮਰਜ਼ੀ ਦੱਸੀ ਜਾਵੇ, ਉਹਦੇ ਨਾਲ ਕੋਈ ਸਿੱਖ ਕੌਮ ਨੂੰ ਫਰਕ ਨਹੀਂ ਪੈਣ ਲੱਗਿਆ। ਇਸ ਕਰਕੇ ਹੀ ਜਿਹੜਾ ਇਹ ਗੱਲ ਕਹੀ ਆ ਰਵਨੀਤ ਬਿੱਟੂ ਨੇ ਕਿ ਨਰਾਇਣ ਸਿੰਘ ਚੌੜੇ ਦਾ ਵੀ ਕੋਈ ਸੁਖਬੀਰ ਬਾਦਲ ਦੇ ਨਾਲ ਵੈਰ ਨਹੀਂ ਸੀ। ਉਹਨਾਂ ਨੇ ਜੋ ਕੁਛ ਅਕਾਲ ਤਖਤ ਸਾਹਿਬ ਤੇ ਆ ਕੇ ਮੰਨਿਆ ਕਿ ਅਸੀਂ ਬੇਅਦਬੀਆਂ ਸਾਥੋਂ ਰੋਕੀਆਂ ਨਹੀਂ ਗਈਆਂ, ਕਰਵਾਈਆਂ ਨੇ, ਜਾਂ ਸਰਸੇ ਵਾਲੇ ਸਾਧ ਨੂੰ ਮਾਫੀ ਦਿੱਤੀ ਆ, ਜਿਹੜਾ ਕੁਝ ਤੁਸੀਂ ਸਾਰਾ ਸੁਣਿਆ। ਕਿਉਂਕਿ ਚਲੋ ਇਹ ਗੱਲ ਚਾਹੇ ਕਿਸੇ ਮਰਜ਼ੀ ਲਹਿਜੇ 'ਚ ਕਰਦਾ ਹੋਵੇ, ਪਰ ਜਿਹੜੀ ਗੱਲ ਅੱਜ ਕਰ ਰਿਹਾ ਹੈਗਾ ਇਹ ਗੱਲ ਸੱਚੀ ਆ। ਰਵਨੀਤ ਬਿੱਟੂ ਦੀ ਗੱਲ ਸੱਚੀ ਆ। ਇਹ ਨਰਾਇਣ ਸਿੰਘ ਚੌੜੇ ਨੇ ਵੀ ਇੱਕ ਭਾਵਨਾ ਦੇ ਵਿੱਚ ਬਹਿ ਕੇ ਜਿਹੜਾ ਕੰਮ ਕੀਤਾ ਗਾ। ਕਿਸੇ ਦਾ ਜੀ ਨਹੀਂ ਕਰਦਾ 70 ਸਾਲ ਦੀ ਉਮਰ ਦੇ ਵਿੱਚ, ਜਿਸ ਕਹਿੰਦੇ ਹੁੰਦੇ ਆ, ਜਿਸ ਤਨ ਲਾਗੇ ਸੋ ਤਨ ਜਾਣੇ, ਜਿਸ ਦੇ ਹਿਰਦੇ ਦੇ ਵਿੱਚ ਲੱਗ ਜਾਂਦੀ ਆ, ਜਿਸ ਦਾ ਅਣਖ ਜਾਗਦੀ ਆ, ਉਹ ਬੰਦਾ ਕਿਸੇ ਨਾ ਕਿਸੇ ਹਿਸਾਬ ਦੇ ਨਾਲ ਕੁਝ ਕੁਝ ਕਰਦਾ ਗਾ। ਸੁਖਬੀਰ ਬਾਦਲ ਨੇ ਜੋ ਕੀਤਾ, ਜੋ ਕਰਿਆ, ਜੋ ਕਰਾਇਆ, ਸਭ ਕੁਝ ਉਹਨੇ ਆਪਣੇ ਮੂੰਹੋਂ ਮੰਨ ਲਿਆ ਕਿ ਮੈਂ ਕੀਤਾ। ਤੇ ਫਿਰ ਨਰਾਇਣ ਸਿੰਘ ਚੌੜੇ ਵੱਲੋਂ ਜੋ ਕੀਤਾ ਬਿਲਕੁਲ ਉਹ ਵੀ ਭਾਵਨਾ ਦੇ ਵਿੱਚ ਬਹਿ ਕੇ ਕੀਤਾ ਗਿਆ। ਇਹ ਕਹਿੰਦਾ ਅਕਾਲੀ ਦਲ ਉਹਨੂੰ ਸਨਮਾਨਿਤ ਕਰੇ, ਕਰਨਾ ਚਾਹੀਦਾ। ਮੈਂ ਵੀ ਕਹਿੰਦਾ ਵੀ ਕਰਨਾ ਚਾਹੀਦਾ ਗਾ।
ਜੇਕਰ ਅਕਾਲੀ ਦਲ ਨਹੀਂ ਕਰੂਗਾ, ਹੋਰ ਬਹੁਤ ਸਿੱਖ ਜਥੇਬੰਦੀਆਂ ਨੇ ਕਰ ਦੇਣਗੀਆਂ। ਬਿੱਟੂ, ਤੂੰ ਇਹਦਾ ਵੀ ਥੋੜ੍ਹਾ ਜਿਹਾ ਟੈਨਸ਼ਨ ਨਾ ਲੈ ਕਿ ਤੂੰ ਕਹਿ ਰਿਹਾ ਵੀ ਮੇਰੇ ਦਾਦੇ ਦੇ ਨਾਲ ਸ਼ਹੀਦ ਹੋ ਗਏ ਇੰਨੇ ਬੰਦੇ। ਤੇਰੇ ਦਾਦੇ ਨੇ 1.5 ਲੱਖ ਮੁੰਡਾ ਖਪਾਤਾ, ਨੌਜਵਾਨ ਮੁੰਡਾ, ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਬਣਾ ਬਣਾ ਕੇ। ਤੇ ਜੋ ਤੂੰ ਗੱਲਾਂ ਕਰ ਰਿਹਾਗਾ, ਇਹ ਗੱਲਾਂ ਸੱਚੀਆਂ ਨੇ। ਤੇਰੇ ਦਾਦੇ ਦਾ ਦਾਦੇ ਨਾਲ ਵੀ ਕਿਸੇ ਨਾਲ, ਤੇਰੇ ਦਾਦੇ ਨਾਲ ਬੈਰ ਨਹੀਂ ਸੀ। ਰਾਜੋਆਣਾ ਜਾਂ ਹਵਾਰਾ, ਜਗਤਾਰ ਸਿੰਘ ਹਵਾਰਾ ਜਾਂ ਪਰਮਜੀਤ ਭਿਉਰਾ, ਜਿੰਨੇ ਵੀ ਸਿੰਘ ਨੇ, ਤੇਰੇ ਦਾਦੇ ਨੇ ਇੱਕ ਤਹੱਈਆ ਕਰ ਲਿਆ ਸੀ ਕਿ ਸਿੱਖ ਕੌਮ ਨੂੰ ਮੁਕਾਉਣਾ ਪੰਜਾਬ ਦੇ ਵਿੱਚੋਂ, ਖਾਸ ਕਰਕੇ ਪੰਜਾਬ ਦੇ ਨੌਜਵਾਨਾਂ ਨੂੰ ਘਰਾਂ ਦੇ ਵਿੱਚੋਂ ਚੁੱਕ ਚੁੱਕ ਕੇ ਝੂਠੇ ਪੁਲਿਸ ਮੁਕਾਬਲੇ ਬਣਾਉਣੇ ਸ਼ੁਰੂ ਕਰ ਦਿੱਤੇ। ਇੱਕ ਕਹਾਣੀ ਹੈ ਜਿਹੜੀ ਅਜੇ ਆਪਾਂ ਸੁਣੀ ਅਜੇ, ਗੁਰਦੇਵ ਸਿੰਘ ਕੌਂਕੇ ਜੀ ਜਥੇਦਾਰ ਅਕਾਲ ਤਖਤ ਸਾਹਿਬ ਦੇ, ਕਿ ਕਿਸ ਤਰ੍ਹਾਂ ਉਹਨਾਂ ਨੂੰ ਸ਼ਹੀਦ ਕੀਤਾ ਤੇ ਕਿਵੇਂ ਟੋਟੇ ਕਰ ਕਰਕੇ ਉਹਨਾਂ ਦੇ ਨਹਿਰ 'ਚ ਤੋਰੇ ਨੇ। ਇਹ ਬੇਅੰਤੇ ਬੁੱਚੜ ਦਾ ਕੰਮ ਸੀ ਇਹ ਤੇਰੇ ਦਾਦੇ ਦਾ, ਰਵਨੀਤ ਬਿੱਟੂ। ਬੇਸ਼ੱਕ ਤੂੰ ਅੱਜ ਜਿਹੜੀ ਗੱਲ ਕਹੀ ਆ, ਇਹ ਤੇਰੀ ਗੱਲ ਸੱਚੀ ਆ ਕਿ ਭਾਈ ਨਰਾਇਣ ਸਿੰਘ ਚੌੜੇ ਨੇ ਇਹ ਭਾਵਨਾ ਦੇ ਵਿੱਚ ਹੋ ਕੇ ਕੰਮ ਕੀਤਾਗਾ ਕਿ ਉਹਦਾ ਹੋ ਸਕਦਾ ਕਿ ਉਹਦਾ ਕਿਤੇ ਬੈਰ ਨਹੀਂ, ਕਿਸੇ ਸਿੱਖ ਦਾ ਕਿਸੇ ਨਾਲ ਬੈਰ ਨਹੀਂ। ਠੀਕ ਹੈ ਕਿ ਵਿਚਾਰਕ ਮਤਭੇਦ ਹੋ ਸਕਦੇ ਆ, ਉਹਦੇ ਤਹਿਤ ਕੋਈ ਬੰਦਾ ਕਿਸੇ ਨੂੰ ਇਸ ਤਰ੍ਹਾਂ ਨਹੀਂ ਕਰ ਸਕਦਾ। ਪਰ ਜਦੋਂ ਗੁਰੂ ਗ੍ਰੰਥ ਸਾਹਿਬ ਉੱਤੇ ਗੱਲ ਆ ਜੇ ਜਾਂ ਸਿੱਖ ਕੌਮ ਉੱਤੇ ਜਦੋਂ ਗੱਲ ਆ ਜਾਵੇ, ਉਹ ਚਾਹੇ ਤੇਰਾ ਦਾਦਾ ਬੇਅੰਤਾ ਹੋਵੇ, ਚਾਹੇ ਹੋਰ ਜਿਹੜੇ ਇੰਦਰਾ ਗਾਂਧੀ ਹੋਵੇ, ਚਾਹੇ ਕਿੰਨੇ ਵੀ ਜਿਹੜੇ ਦੁਸ਼ਟ ਨੇ, ਚਾਹੇ ਉਹਨਾਂ ਦੀ ਗੱਲ ਹੋਵੇ, ਸਿੱਖ ਕੌਮ ਕਿਹਦਾ ਜੀ ਕਰਦਾ ਆਪਣੇ ਪਰਿਵਾਰ ਛੱਡਣ ਨੂੰ, ਕਿਹਦਾ ਜੀ ਕਰਦਾ ਜੇਲ੍ਹਾਂ ਦੇ ਵਿੱਚ ਜਾਣ ਨੂੰ? ਜੇਕਰ ਇਨਸਾਫ ਮਿਲਦਾ ਹੋਵੇ, ਅਸੀਂ ਕੋਰਟਾਂ ਉੱਤੇ ਦੁਹਾਈ ਲਾਉਂਦੇ ਹਾਂ ਕਿ ਕੋਰਟਾਂ ਇਨਸਾਫ ਨਹੀਂ ਦਿੰਦੀਆਂ, ਪਰ ਸਾਡੇ ਜਿਹੜੀ ਸੁਪਰੀਮ ਕੋਰਟ ਆ, ਸਭ ਤੋਂ ਵੱਡੀ ਸਿੱਖਾਂ ਦੀ ਉੱਚਮ ਕੋਰਟ ਆ, ਸ੍ਰੀ ਅਕਾਲ ਤਖਤ ਸਾਹਿਬ, ਜਦੋਂ ਉੱਥੇ ਉਹਨਾਂ ਨੇ ਬੈਠੇ ਹੋਏ ਜਥੇਦਾਰਾਂ ਨੇ ਨਿਆਂ ਨਹੀਂ ਕੀਤਾ, ਜਦੋਂ ਸਿੱਖ ਕੌਮ ਨੂੰ ਪੂਰਾ ਨਿਆਂ ਨਹੀਂ ਮਿਲਿਆ, ਸਿੱਖ ਕੌਮ ਸੰਤੁਸ਼ਟ ਨਹੀਂ ਹੋਈ ਕਿ ਇਹਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਸੀ। ਜੇਕਰ ਸਿੱਖ ਕੌਮ ਰੋਕ ਲੈਂਦੇ, ਉਹ ਗੱਲਾਂ ਬੋਲੀਆਂ ਸੀ, ਸਿੱਖ ਕੌਮ ਤੋਂ ਇਹ ਬੁਲਾਉਂਦੇ ਜਥੇਦਾਰ ਕਿ ਵੀ ਇਹ ਗੱਲਾਂ ਜਿਹੜੀਆਂ ਸੁਖਬੀਰ ਬਾਦਲ ਨੇ ਬੋਲੀਆਂ, ਅਸੀਂ ਇਹਨੂੰ ਆ ਤਨਖਾਹ ਲਾਉਣੀ ਆ, ਕਿ ਸਿੱਖ ਕੌਮ ਨੂੰ ਗੱਲ ਇਹ ਮਨਜ਼ੂਰ ਆ? ਜੇ ਸਿੱਖ ਕੌਮ ਕਹਿ ਦਿੰਦੀ ਵੀ ਠੀਕ ਆ ਕਿ ਮਨਜ਼ੂਰ ਆ, ਫਿਰ ਠੀਕ ਸੀ।
ਤੇ ਸਾਰਾ ਕੁਝ ਰਿਟਨ ਡਾਊਨ ਦੇ ਵਿੱਚ ਤੁਸੀਂ ਪਹਿਲਾਂ ਲਿਖ ਲਿਖਾ ਕੇ ਸਾਰਾ ਕੁਝ ਕੀਤਾ ਗਾ, ਫਿਰ ਦੱਸਿਆ ਗਿਆ ਕਿ ਇਹਨਾਂ ਨੂੰ ਆਹ ਸਜ਼ਾ ਲਾਉਣੀ, ਇਹਨੂੰ ਆਹ ਸਜ਼ਾ ਲਾਉਣੀ ਆ। ਫਿਰ ਤਾਂ ਹੁਣ ਲੋਕ ਇਹ ਵੀ ਕਹਿ ਰਹੇ ਨੇ, ਲੋਕਾਂ ਦੀ ਵੱਡੀ ਗਿਣਤੀ ਵਿੱਚ ਕਮੈਂਟ ਵੀ ਆਉਂਦੇ ਨੇ, ਉਹ ਕਹਿੰਦੇ ਜਿਸ ਤਰ੍ਹਾਂ ਭਾਈ ਸੁਖਬੀਰ ਬਾਦਲ ਨੂੰ ਜਿਹਨੇ ਬੰਦੇ ਮਾਰੇ ਨੇ, ਐਡੇ ਵੱਡੇ ਗੁਨਾਹ ਕੀਤੇ ਨੇ, ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਵਾਲੀ ਪੁਸਤ ਪਨਾਹ ਕੀਤੀ ਆ, ਜੇਕਰ ਸੁਖਬੀਰ ਬਾਦਲ ਨੂੰ ਜਥੇਦਾਰ ਮਾਫ ਕਰ ਸਕਦੇ ਨੇ ਤਾਂ ਨਰਾਇਣ ਸਿੰਘ ਚੌੜੇ ਨੇ ਕਿਹੜਾ ਕੋਈ ਬੰਦਾ ਮਾਰਿਆਗਾ? ਤੇ ਨਰਾਇਣ ਸਿੰਘ ਚੌੜੇ ਦਾ ਜਿਹੜਾ ਦੋਸ਼ ਆ ਕਿ ਉਹ ਜਿਹੜੀ ਗੋਲੀ ਆ ਉਹ ਉੱਥੇ ਦਰਬਾਰ ਸਾਹਿਬ ਦੇ ਸਾਹਮਣੇ ਪਰਿਕਰਮਾ ਦੇ ਵਿੱਚ ਜਦੋਂ ਆਪਾਂ ਡਿਊਟੀ 'ਚ ਵੜਦੇ ਆ, ਪਿੱਲਰ ਦੇ ਵਿੱਚ ਲੱਗੀ ਆ, ਤੇ ਉਹਨੂੰ ਵੀ ਸਜ਼ਾ ਜਿਹੜੀ ਲਗਾਈ ਜਾਵੇ, ਹੱਕ ਬਣਦਾ ਹੈ ਸਜ਼ਾ ਲਗਾਉਣ ਦਾ। ਅਸੀਂ ਕਹਿੰਦੇ ਦਿਲੋਂ ਕਹਿੰਦੇ ਆ ਕਿ ਗੋਲੀ ਦਰਬਾਰ ਸਾਹਿਬ ਦੇ ਜਿਹੜੇ ਆਪਾਂ ਜਾਂਦੇ ਆ ਪਿੱਲਰ ਦੇ ਵਿੱਚ ਵੱਜੀ ਆ, ਉਹਦੀ ਸਜ਼ਾ ਲਾਉਣੀ ਚਾਹੀਦੀ ਆ, ਹੱਕ ਬਣਦਾ। ਪਰ ਇਹ ਹੱਕ ਨਹੀਂ ਬਣਦਾ ਕਿ ਸੁਖਬੀਰ ਬਾਦਲ ਤੇ ਉਹਦੇ ਟੋਲੇ ਵੱਲੋਂ ਨਰਾਇਣ ਸਿੰਘ ਚੌੜੇ ਨੂੰ ਚੱਕ ਕੇ ਉਹਦੇ ਉੱਤੇ ਜਿਹੜਾ ਕੇਸ ਪਵਾ ਦਿੱਤਾ ਜਾਵੇ। ਉਹ ਵੀ ਸਮਝਣ ਨਾ, ਜਿਸ ਤਰ੍ਹਾਂ ਬਿੱਟੂ ਕਹਿ ਰਿਹਾ ਉਹ ਵੀ ਸਮਝਣ ਹੁਣ ਵੀ ਇਹ ਵੀ ਭਾਈ ਭਾਵਨਾ ਦੇ ਵਿੱਚ ਬਹਿ ਕੇ ਉਹਨੇ ਜਿਹੜਾ ਉਹ ਕੀਤਾ ਗਾ, ਤੇ ਤੁਸੀਂ ਮਾੜੇ ਕੰਮ ਨਾ ਕਰਦੇ, ਕਿਉਂ ਕਿਸੇ ਨੂੰ ਵਕਤ ਦੇ ਵਿੱਚ ਪਾਉਣੇ ਹੋ? ਬੇਸ਼ੱਕ ਇਹ ਕਰਤਾ ਇਹ ਟਰੋਲ ਰਿਹਾ ਕਿ ਭਾਈ ਜਿਵੇਂ ਬਲਵੰਤ ਸਿੰਘ ਰਾਜੋਆਣੇ ਨੂੰ ਫੋਟੋ ਲਾਈ ਆ, ਉਸ ਤਰ੍ਹਾਂ ਨਰਾਇਣ ਸਿੰਘ ਚੌੜੇ ਦੀ ਫੋਟੋ ਲਾਈ ਜਾਵੇ। ਇਹ ਬਿੱਟੂ ਸਿੱਖ ਕੌਮ ਨੇ ਦੇਖਣਾ ਕਿੱਥੇ ਫੋਟੋ ਲੱਗਣੀ ਹੈ, ਕਿਹਦੀ ਲੱਗਣੀ ਆ। ਉਹ ਅਕਾਲ ਪੁਰਖ ਨੇ ਸਾਰਿਆਂ ਤੇ ਮੋਹਰ ਲਾਈ ਪਈ ਆ। ਤੇਰੇ ਆਖੇ ਦੇ ਨਾਲ ਨਾ ਫੋਟੋ ਲੱਗੇ, ਨਾ ਹਟੇ, ਨਾ ਸਨਮਾਨਿਤ ਹੋਣੋਂ ਹਟੇ। ਜੋ ਤੂੰ ਕੁਛ ਕਰਨਾਗਾ, ਜਿਹੜਾ ਤੂੰ ਬੋਲਣਾਗਾ, ਉਹ ਤੂੰ ਬਕਵਾਸ ਕਰ ਹੀ ਦੇਣਾਗਾ। ਅੱਜ ਮੈਨੂੰ ਥੋੜ੍ਹੀ ਜਿਹੀ ਗੱਲ ਤੇਰੀ ਇਹ ਸੱਚੀ ਲੱਗੀ ਕਿ ਬਿਲਕੁਲ ਅਕਾਲੀ ਦਲ ਨੂੰ ਸਨਮਾਨਿਤ ਕਰੀ ਚਾਹੀਦਾ ਸੀ, ਸਨਮਾਨਿਤ ਕਰਨਾ ਚਾਹੀਦਾ ਸੀ, ਉਹਨੂੰ ਮਾਫ ਕਰਨਾ ਚਾਹੀਦਾ ਸੀ ਕਿ ਠੀਕ ਆ ਭਾਈ, ਸਾਥੋਂ ਗਲਤੀਆਂ ਹੋਈਆਂ ਨੇ, ਅਸੀਂ ਸਜ਼ਾ ਭੁਗਤ ਰਹੇ ਹਾਂ, ਤੇ ਸਾਨੂੰ ਜੇ ਕੋਈ ਹੋਰ ਕਰੜੀ ਸਜ਼ਾ ਮਿਲਦੀ ਹੈ ਜਥੇਦਾਰਾਂ ਤੋਂ, ਉਹ ਕਹਿ ਕੇ ਸੁਣਵਾ ਦਿਓ, ਤੇ ਫਿਰ ਸਿੱਖ ਕੌਮ ਸਾਰੀ ਰਾਜੀ ਹੋ ਜਾਂਦੀ। ਅਸੀਂ ਤਾਂ ਕਹਿੰਦੇ ਨਹੀਂ ਵੀ ਕਿਸੇ ਨੂੰ ਕੋਈ ਬੰਦਾ ਮਾਰੇ, ਅਸੀਂ ਤਾਂ ਕਹਿੰਦੇ ਆ ਵੀ ਕਿਸੇ ਦੇ ਕਿਸੇ ਸੱਟ ਵੀ ਨਾ ਵੱਜੇ। ਬੰਦੇ ਮਾਰਨ ਦੇ ਵਾਲੀ ਗੱਲ ਤਾਂ ਬਹੁਤ ਦੂਰ ਦੀ ਆ। ਜਦੋਂ ਹੱਦ ਹੋ ਜਾਂਦੇ ਜ਼ੁਲਮਾਂ ਦੀ, ਜਦੋਂ ਸਿਰ ਤੋਂ ਕਹਿੰਦੇ ਪਾਣੀ ਲੰਘ ਜਾਂਦਾ, ਫਿਰ ਕੋਈ ਜਾ ਕੇ ਇਹੋ ਜਿਹਾ ਕਦਮ ਪੱਟਦਾ ਗਾ। ਤੇ ਇਸ ਕਰਕੇ ਜਿਹੜਾ ਇਹ ਸਾਰਾ ਖਿਆਲ ਰੱਖਣਾ ਚਾਹੀਦਾ ਗਾ ਸਿੱਖ ਕੌਮ ਨੂੰ ਤੇ ਜਥੇਦਾਰਾਂ ਨੂੰ ਵੀ। ਜਥੇਦਾਰਾਂ ਦੀ ਜਿਹੜੀ ਪੂਰੀ ਡਿਊਟੀ ਬਣਦੀ ਸੀ ਉਹਨੇ ਨਹੀਂ ਨਿਭਾਈ। ਬੇਸ਼ੱਕ ਅੱਜ ਲੋਕ ਜੋ ਮਰਜ਼ੀ ਕਹਿਣ, ਇਹ ਥੋੜ੍ਹੀ ਆ ਕਿ ਜੇਕਰ ਤੁਹਾਡੇ ਅਧੀਨ, ਤੁਸੀਂ ਸੁਖਬੀਰ ਬਾਦਲ ਦੇ ਅਧੀਨ ਕੰਮ ਕਰ ਰਹੇ ਹੋ ਤਾਂ ਤੁਹਾਨੂੰ ਕੁਰਸੀ ਛੱਡਣੀ ਮਨਜ਼ੂਰ ਸੀ, ਪਰ ਸਜ਼ਾ ਤੁਸੀਂ ਜਿਹੜੀ ਸਖਤ ਤੋਂ ਸਖਤ ਸੁਣਾਉਣੀ ਸੀ, ਕਿਉਂਕਿ ਅਹੁਦੇ, ਕੁਰਸੀਆਂ, ਲਾਲਚ ਕੋਈ ਬਾਹਲੀ ਵੱਡੀ ਚੀਜ਼ ਨਹੀਂ ਹੁੰਦੀ ਸਿੱਖ ਕੌਮ ਵਾਸਤੇ, ਜਿਹਦੇ ਅੰਦਰ ਜ਼ਮੀਰ ਜਾਗਦੀ ਉਹਦੇ ਵਾਸਤੇ। ਹੁਣ ਜਿਹੜੇ ਐਵੇਂ ਤੁਰੇ ਫਿਰਦੇ ਆ ਬਿਨ ਗੱਲ ਤੋਂ, ਉਹਨਾਂ ਲਈ ਕੁਝ ਕਹਿ ਨਹੀਂ ਸਕਦੇ। ਤੇ ਜੇਕਰ ਕੋਈ ਜਥੇਦਾਰਾਂ ਲਈ ਮੇਰੇ ਤੋਂ ਕੋਈ ਸ਼ਬਦ ਮੂੰਹ ਦੇ ਵਿੱਚ ਕਈ ਵਾਰੀ ਨਿਕਲ ਜਾਂਦਾ ਗਾ ਬੋਲਿਆ, ਕਿਉਂਕਿ ਸਤਿਕਾਰਯੋਗ ਨੇ ਉਹ। ਅਕਾਲ ਤਖਤ ਸਾਹਿਬ ਆ, ਜਿੱਥੇ ਮੀਰੀ ਪੀਰੀ ਦੇ ਮਾਲਕ ਸਾਡੇ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਆ ਨਿਬੇੜੇ ਕਰਿਆ ਕਰਦੇ ਸਨ, ਜਿੱਥੇ ਅਕਾਲੀ ਫੂਲਾ ਸਿੰਘ ਵਰਗੇ ਜਥੇਦਾਰ ਸਨ, ਤੇ ਅਸੀਂ ਉਹਨਾਂ ਦੀ ਕਦਰ ਕਰਦੇ ਹੋਏ ਉਸੇ ਅਕਾਲ ਤਖਤ ਦੇ ਜਥੇਦਾਰ ਦੀ ਤੁਹਾਡੇ ਕੋਲ ਪਦਵੀ ਆ, ਪਰ ਤੁਹਾਨੂੰ ਜੇਕਰ ਕੋਈ ਗੱਲ ਕੋਈ ਚੁਭੀ ਹੋਵੇ ਉਹ ਤੋਂ ਮੈਂ ਪਹਿਲਾਂ ਹੀ ਮਾਫੀ ਮੰਗ ਲੈਂਦਾ, ਪਰ ਤੁਹਾਨੂੰ ਜਿਹੜਾ ਫੈਸਲਾ ਸੀ ਜਥੇਦਾਰਾਂ ਨੂੰ ਕਰਨਾ ਸੁਣਾਉਣਾ ਚਾਹੀਦਾ ਸੀ। ਇਹ ਗੱਲ ਆ ਬਿੱਟੂ ਦੀ, ਠੀਕ ਆ। ਮੈਂ ਇਸ ਗੱਲ ਨਾਲ ਅੱਜ ਬਿੱਟੂ ਦੇ ਨਾਲ ਸੰਬੰਧਿਤ ਆ ਜਿੰਨੀ ਕੁ ਗੱਲ ਮੈਂ ਤੁਹਾਨੂੰ ਵੀਡੀਓ ਸੁਣਾਈ ਆ, ਅੱਗੇ ਦੀ ਗੱਲ ਸੁਣਨੀ ਵੀ ਨਹੀਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਇਸ ਦਾ ਜਿਹੜਾ ਕੁਛ ਨੇ ਕਹੇਗਾ। ਦਾਦਾ ਕਹਿੰਦਾ ਸ਼ਹੀਦ ਹੋ ਗਿਆ ਮੇਰਾ ਦਾਦਾ, ਸ਼ਹੀਦ ਨਹੀਂ, ਉਹ ਤਾਂ ਨਰਕਾਂ 'ਚ ਗਿਆ ਹੈਗਾ। ਤੁਸੀਂ ਸ਼ਹੀਦ ਮੰਨੀ ਜਾਓ, ਸਿੱਖ ਕੌਮ ਨੂੰ ਕੀ ਫਰਕ ਪੈਂਦਾ ਗਾ? ਤੇ ਇਸ ਕਰਕੇ ਇਸ ਵੀਡੀਓ ਨੂੰ ਵੀ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਕਮੈਂਟ ਲਿਖਣੇ ਨਾ ਭੁੱਲੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।